ਦਿਲੰਦਰ ਰੇਲਵੇ ਸਟੇਸ਼ਨ ਉਪਰ ਚਹਿਲ ਕਦਮੀ ਦਾ ਮਾਹੌਲ ਹੈ ਟ੍ਰੇਨਾਂ ਆਉਂਦੀਆਂ ਜਾਂਦੀਆਂ ਹਨ ਜਾਂਦੀਆਂ ਆਉਂਦੀਆਂ ਹਨ ਯਾਤਰੀ ਆਪਣੀਆਂ ਟਿਕਟਾਂ ਲੈ ਕੇ ਆਪਣੇ ਸਟੇਸ਼ਨ ਤੇ ਜਾਣ ਲਈ ਟ੍ਰੇਨਾਂ ਦੇ ਵਿੱਚ ਬੈਠ ਰਹੇ ਹਨ ਪਰ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਸਭ ਦਾ ਧਿਆਨ ਆਪਣੀ ਤਰਫ ਖਿੱਚ ਲਿਆ ਇੱਕ ਅੰਮ੍ਰਿਤਧਾਰੀ ਗੁਰਸਿੱਖ ਜੋ ਕਿ ਟ੍ਰੇਨ ਵਾਲੀ ਲਾਈਨ ਦੇ ਵਿੱਚ ਲੱਗੇ ਹੋਏ ਹਨ ਅਚਾਨਕ ਇੱਕ ਸਪਾਈ ਆਉਂਦਾ ਹੈ ਇੱਕ ਥੱਪੜ ਦੀ ਆਵਾਜ਼ ਦੇ ਨਾਲ ਸਾਰਾ ਸਟੇਸ਼ਨ ਤੇ ਸਨਨਾਟਾ ਬੈ ਜਾਂਦਾ ਹੈ ਸਭ ਲੋਕ ਉਧਰ ਤਰਫ ਦੇਖਣ ਲੱਗ ਜਾਂਦੇ ਨੇ ਪਰ ਇਸ ਤੋਂ ਬਾਅਦ ਜੋ ਹੋਇਆ ਉਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਅਜਿਹਾ ਕੀ ਵਾਪਰ ਗਿਆ ਕੋਲ ਖੜਾ ਇੱਕ ਪਾਦਰੀ ਵੀ ਹੱਕਾ ਬੱਕਾ ਰਹਿ ਗਿਆ ਉਸਨੇ ਵੀ ਇਹੀ ਜਾਣ ਕੇ ਫੈਸਲਾ ਲਿਆ ਕਿ ਅੱਜ ਤੋਂ ਬਾਅਦ ਕਿਸੇ ਵੀ ਗੁਰਸਿੱਖ ਨਾਲ ਦੁਬਾਰਾ ਇੱਕ ਕਦੇ ਵੀ ਉਸ ਸਟੇਸ਼ਨ ਤੇ ਮੁੜ ਨਹੀਂ ਹੋਵੇਗਾ ਅਜਿਹਾ ਆਖਰਕਾਰ ਕੀ ਹੋਇਆ ਕਿ ਸਭ ਲੋਕ ਵੇਖ ਕੇ ਹੱਕੇ ਬੱਕੇ ਰਹਿ ਗਏ ਦੋਸਤੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਗੱਜ-ਬੱਜ ਕੇ ਬੁਲਾਓ ਫਤਿਹ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਪਤੇ ਸਾਹਾ ਸੰਗਤ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾ ਦਿਓ ਜਿਸ ਦੇ ਨਾਲ ਸਾਡੀਆਂ ਹਰ ਇੱਕ ਨਵੀਂ ਤਾਜੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਸਾਹਾ ਸੰਗਤ ਜੀ ਸੋ ਬਿਨਾ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ ਅਪ੍ਰੈਲ ਮਹੀਨੇ ਦੀ ਇੱਕ ਖੂਬਸੂਰਤ ਸਵੇਰ ਸੀ ਜਲੰਧਰ ਰੇਲਵੇ ਸਟੇਸ਼ਨ ਤੇ ਟ੍ਰੇਨ ਰੁਕੀ ਅਤੇ ਸਿੰਘ ਉਤਰ ਗਏ ਸਟੇਸ਼ਨ ਤੇ ਭੀੜ ਸੀ ਯਾਤਰੀ ਆਪਣੇ ਸਮਾਨ ਨਾਲ ਇੱਧਰ ਉੱਧਰ ਭੱਜ ਰਹੇ ਸਨ ਚਾਹ ਵਾਲਿਆਂ ਦੀਆਂ ਆਵਾਜ਼ਾਂ ਚਾਰੇ ਪਾਸੇ ਗੂੰਜ ਰਹੀ ਸਰਨ ਅਤੇ ਠੰਡੀ ਹਵਾ ਸਾਰੇ ਮਾਹੌਲ ਨੂੰ ਤੁਲਦੀ ਬਣਾ ਰਹੀ ਸੀ ਭਾਈ ਜਸਵੰਤ ਸਿੰਘ ਅਤੇ ਭਾਈ ਅਮਰਜੀਤ ਸਿੰਘ ਆਪਸ ਵਿੱਚ ਗੱਲਾਂ ਕਰ ਰਹੇ ਸਨ ਉਹ ਸੋਚ ਰਹੇ ਸਨ ਕਿ ਬਾਬਾ ਹਰਬੰਸ ਸਿੰਘ ਦੇ ਘਰ ਤੱਕ ਜਾਣ ਲਈ ਟੈਂਪੋ ਲੈਣਾ ਚਾਹੀਦਾ ਹੈ ਜਾਂ ਫਿਰ ਪੈਦਲ ਚੱਲਣਾ ਜ਼ਿਆਦਾ ਠੀਕ ਹੋਵੇਗਾ ਪਰ ਭਾਈ ਗੁਰਮੀਤ ਸਿੰਘ ਇਹਨਾਂ ਗੱਲਾਂ ਤੋਂ ਅਲੱਗ ਸਨ ਉਹ ਸਟੇਸ਼ਨ ਦੇ ਇੱਕ ਕੋਨੇ ਵਿੱਚ ਖੜੇ ਸਨ ਅਤੇ ਆਪਣੇ ਮਨ ਦੇ ਵਿੱਚ ਗੁਰਬਾਣੀ ਦਾ ਸ਼ਬਦ ਗਾਉਣ ਲੱਗੇ ਤੂੰ ਮੇਰਾ ਪਿਤਾ ਤੂੰ ਹੈ ਮੇਰੇ ਮਾਤਾ ਉਹਨਾਂ ਦੀਆਂ ਅੱਖਾਂ ਮੰਦ ਸਨ ਚਿਹਰੇ ਤੇ ਇੱਕ ਅਜੀਬ ਜਿਹਾ ਸਕੂਨ ਸੀ ਅਤੇ ਉਹਨਾਂ ਦੀ ਰੂਹ ਗੁਰੂ ਦੇ ਚਰਨਾਂ ਚ ਲੀਨ ਹੋ ਗਏ ਉਹਨਾਂ ਨੂੰ ਨਾ ਭੀੜ ਦਾ ਪਤਾ ਸੀ ਨਾ ਠੰਡ ਦਾ ਅਤੇ ਨਾ ਆਸ-ਪਾਸ ਦੇ ਰੋਲੇ ਦਾ ਕੁਦਰਤੀ ਤੌਰ ਤੇ ਜਿੱਥੇ ਉਹ ਖੜੇ ਸਨ ਉੱਥੇ ਉਹਨਾਂ ਦੇ ਪਿੱਛੇ ਟਿਕਟ ਦੀ ਖਿੜਕੀ ਸੀ ਉਸ ਸਮੇਂ ਇੱਕ ਟ੍ਰੇਨ ਆਉਣ ਵਾਲੀ ਸੀ ਅਤੇ ਖਿੜਕੀ ਖੁੱਲਣ ਦੀ ਤਿਆਰੀ ਸੀ ਯਾਤਰੀਆਂ ਦੀ ਭੀੜ ਇਕੱਠੀ ਹੋਣ ਲੱਗੀ ਅਤੇ ਧੱਕਾ ਮੁਕੀ ਸ਼ੁਰੂ ਹੋ ਗਈ ਪਾਈ ਗੁਰਮੀਤ ਸਿੰਘ ਦੀ ਮੌਜੂਦਗੀ ਕਾਰਨ ਲੋਕਾਂ ਨੂੰ ਟਿਕਟ ਲਾਈਨ ਵਿੱਚ ਕਾਫੀ ਮੁਸ਼ਕਲ ਹੋ ਰਹੀ ਸੀ ਉਸ ਸਮੇਂ ਇੱਕ ਰੇਲਵੇ ਸਿਪਾਈ ਜਿਸ ਦਾ ਨਾਮ ਸੀ ਰਾਮ ਲਾਲ ਸਟੇਸ਼ਨ ਦੇ ਗਸ਼ਤ ਕਰ ਰਿਹਾ ਸੀ ਉਹ ਲੰਬਾ ਚੌੜਾ ਅਤੇ ਗੁੱਸੇ ਵਾਲਾ ਬੰਦਾ ਸੀ ਜਿਸ ਉਹ ਆਪਣੀ ਵਰਦੀ ਤੇ ਬਹੁਤ ਘਮੰਡ ਸੀ। ਉਸਨੇ ਵੇਖਿਆ ਕਿ ਭਾਈ ਗੁਰਮੀਤ ਸਿੰਘ ਖਿੜਕੀ ਦੇ ਸਾਹਮਣੇ ਖੜੇ ਹਨ ਅਤੇ ਉਹਨਾਂ ਦੀ ਵਜ੍ਹਾ ਨਾਲ ਭੀੜ ਦੇ ਵਿੱਚ ਰੌਲਾ ਪੈ ਰਿਹਾ ਹੈ। ਉਸਨੇ ਸੋਚਿਆ ਕਿ ਇਹ ਬੰਦਾ ਇੱਥੇ ਕਿਉਂ ਖੜਾ ਹੈ? ਇਸਨੇ ਤਾਂ ਸਾਰਾ ਕੰਮ ਹੀ ਖਰਾਬ ਕਰ ਰੱਖਿਆ ਹੈ। ਉਹ ਜ਼ੋਰ ਨਾਲ ਭਾਈ ਗੁਰਮੀਤ ਸਿੰਘ ਦੇ ਕੋਲ ਆਇਆ ਤੇ ਉੱਚੀ ਆਵਾਜ਼ ਵਿੱਚ ਬੋਲਿਆ, "ਉਹ ਪਾਸੇ ਹੋ ਜਾ। ਤੈਨੂੰ ਨਹੀਂ ਦਿਸਦਾ ਕਿ ਲੋਕ ਟਿਕਟ ਲਾਈਨ ਵਿੱਚ ਪਰੇਸ਼ਾਨ ਹੋ ਰਹੇ ਨੇ?" ਭਾਈ ਗੁਰਮੀਤ ਸਿੰਘ ਦੀ ਵਰਤੀ ਗੁਰੂ ਜੀ ਨਾਲ ਜੁੜੀ ਹੋਈ ਸੀ। ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਸਿਪਾਈ ਨੇ ਗੁੱਸੇ ਵਿੱਚ ਫਿਰ ਬੁਲਾਇਆ ਤੇਨੂੰ ਸੁਨਾਈ ਨਹੀਂ ਦਿੰਦਾ ਪਾਸੇ ਹੋ ਜਾ ਪਰ ਭਾਈ ਸਾਹਿਬ ਆਪਣੀ ਧਿਆਨ ਵਿੱਚ ਲੱਗੇ ਰਹੇ RAMLAL ਦਾ ਗੁੱਸਾ ਹੁਣ ਹੱਦ ਤੋਂ ਵੱਧ ਗਿਆ ਉਸਨੇ ਭਾਈ ਗੁਰਮੀਤ ਸਿੰਘ ਦੇ ਮੋਢੇ ਤੇ ਹੱਥ ਰੱਖ ਕੇ ਉਹਨਾਂ ਨੂੰ ਹਿਲਾਇਆ ਜਦੋਂ ਫਿਰ ਵੀ ਨਾ ਹਿਲੇ ਤਾਂ ਸਿਪਾਹੀ ਨੇ ਆਪਣਾ ਹੱਥ ਚੁੱਕ ਦਿੱਤਾ ਅਤੇ ਭਾਈ ਸਾਹਿਬ ਦੇ ਗਲੇ ਤੇ ਇੱਕ ਜ਼ੋਰਦਾਰ ਥੱਪੜ ਮਾਰ ਦਿੱਤਾ ਥੱਪੜ ਦੀ ਆਵਾਜ਼ ਸਾਰੇ ਸਟੇਸ਼ਨ ਤੇ ਗੂੰਜ ਗਈ ਭੀੜ ਸਨਾਕੇ ਵਿੱਚ ਰੁਬ ਗਈ ਅਤੇ ਸਾਰੇ ਲੋਕ ਇੱਕਦਮ ਰੁਕ ਗਏ ਤੇ ਉਸ ਵੱਲ ਵੇਖਣ ਲੱਗੇ ਥੱਪੜ ਦੀ ਆਵਾਜ਼ ਨਾਲ ਭਾਈ ਗੁਰਮੀਤ ਸਿੰਘ ਦੀ ਬਿਰਤੀ ਟੁੱਟ ਉਹਨਾਂ ਨੇ ਹੌਲੀ ਹੌਲੀ ਅੱਖਾਂ ਖੋਲ੍ਹੀਆਂ ਅਤੇ ਸਿਪਾਹੀ ਵੱਲ ਦੇਖਿਆ ਰਾਮ ਲਾਲ ਗੁੱਸੇ ਦੇ ਵਿੱਚ ਉਹਨਾਂ ਨੂੰ ਝਿੜਕਣ ਲੱਗਾ ਉਹ ਤੈਨੂੰ ਸਮਝ ਨਹੀਂ ਆਉਂਦੀ ਮੈਂ ਤੈਨੂੰ ਕਿੰਨੀ ਵਾਰ ਬੁਲਾਇਆ ਪਰ ਤੂੰ ਹਿੱਲਿਆ ਤੱਕ ਨਹੀਂ ਹੁਣ ਥੱਪੜ ਮਾਰਿਆ ਹੁਣ ਸੁਰਤ ਆ ਗਈ ਪਰ ਭਾਈ ਗੁਰਮੀਤ ਸਿੰਘ ਦੇ ਚਿਹਰੇ ਤੇ ਨਾ ਗੁੱਸਾ ਸੀ ਨਾ ਸ਼ਰਮਿੰਦਗੀ ਉਹਨਾਂ ਦੀਆਂ ਅੱਖਾਂ ਵਿੱਚ ਗੁਰੂ ਸਾਹਿਬ ਦੀ ਜੋਤ ਜਲਕ ਰਹੀ ਸੀ ਉਹ ਚੁੱਪਚਾਪ ਸਿਪਾਈ ਦੇ ਪੈਰਾਂ ਤੇ ਡਿਗ ਪਿਆ ਤੇ ਬੋਲਿਆ ਭਾਈ ਮੈਨੂੰ ਤਾਂ ਭੁੱਲ ਹੋ ਗਈ ਮੈਂ ਵਾਹਿਗੁਰੂ ਦੀ ਯਾਦ ਵਿੱਚ ਸੀ ਮੈਨੂੰ ਪਤਾ ਨਹੀਂ ਸੀ ਕਿ ਮੇਰੇ ਕਾਰਨ ਕਿਸੇ ਨੂੰ ਤਕਲੀਫ ਹੋ ਰਹੀ ਹੈ ਮੈਨੂੰ ਮਾਫ ਕਰ ਦੇ ਇਹ ਵੇਖ ਕੇ ਸਿਪਾਈ ਦਾ ਚਿਹਰਾ ਫਿੱਕਾ ਪੈ ਗਿਆ ਉਸਨੇ ਸੋਚਿਆ ਕਿ ਸਿੱਖ ਤਾਂ ਗੁੱਸੇ ਵਿੱਚ ਖੜਾ ਹੋਵੇਗਾ ਸ਼ਾਇਦ ਉਸ ਨਾਲ ਲੜ ਪਵੇਗਾ ਸ਼ਾਇਦ ਉਸ ਦੇ ਕੋਲ ਜੋ ਸ੍ਰੀ ਸ਼ਾਹ ਹੈ ਉਸ ਨਾਲ ਕਿਸੇ ਮੈਨੂੰ ਹਮਲਾ ਹੀ ਨਾ ਕਰ ਦੇਵੇ ਪਰ ਇਹ ਨਿਮਰਤਾ ਤਾਂ ਉਸ ਦੀ ਸਮਝ ਤੋਂ ਬਾਹਰ ਸੀ ਅਚਾਨਕ ਉਸ ਦੇ ਦਿਲ ਵਿੱਚ ਇੱਕ ਅਜੀਬ ਡਰ ਪੈਦਾ ਹੋਣਾ ਸ਼ੁਰੂ ਹੋਇਆ ਉਸ ਦੇ ਹੱਥ ਪੈਰ ਕੰਬਣ ਲੱਗ ਪਏ ਅਤੇ ਉਹ ਪਿੱਛੇ ਹਟਦਾ ਹੋਇਆ ਜ਼ਮੀਨ ਤੇ ਟਿੱਗ ਪਿਆ ਉਹ ਚੀਕਣ ਲੱਗਾ ਮੈਨੂੰ ਇਸ ਸਿੱਖ ਤੋਂ ਬਚਾਓ ਇਸ ਨੇ ਮੇਰੇ ਨਾਲ ਕੁਝ ਕਰ ਦਿੱਤਾ ਹੈ ਮੇਰੀ ਸਾਰੀ ਤਾਕਤ ਖਤਮ ਹੋ ਗਈ ਹੈ ਉੱਥੇ ਖੜੀ ਭੀੜ ਵੀ ਹੈਰਾਨ ਹੋ ਗਈ ਲੋਕਾਂ ਨੇ ਸਿਪਾਹੀ ਨੂੰ ਘੇਰ ਲਿਆ ਅਤੇ ਪੁੱਛਣ ਲੱਗੇ ਤੈਨੂੰ ਕੀ ਹੋਇਆ ਇਸ ਸਿੱਖ ਨੇ ਤੈਨੂੰ ਕੀ ਕਰ ਦਿੱਤਾ ਰਾਮ ਲਾਲ ਨੇ ਇੱਕ ਕੰਫੀਜ਼ ਆਵਾਜ਼ ਵਿੱਚ ਕਿਹਾ ਇਸ ਨੇ ਮੈਨੂੰ ਮਾਰਿਆ ਨਹੀਂ ਪਰ ਮੇਰੇ ਪੈਰ ਫੜ ਕੇ ਮੇਰੀ ਸਾਰੀ ਹਿੰਮਤ ਖੋ ਲਈ ਮੈਂ ਹੁਣ ਖੜਾ ਵੀ ਨਹੀਂ ਹੋ ਸਕਦਾ ਮੈਨੂੰ ਇਸ ਤੋਂ ਮਾਫੀ ਚਾਹੀਦੀ ਹੈ ਭਾਈ ਗੁਰਮੀਤ ਸਿੰਘ ਨੇ ਸ਼ਾਂਤੀ ਨਾਲ ਕਿਹਾ ਭਾਈ ਮੈਂ ਤੈਨੂੰ ਮਾਫ ਕਰ ਦਿੱਤਾ ਗੁਰੂ ਸਾਹਿਬ ਸਭ ਨੂੰ ਮਾਫ ਕਰ ਦਿੰਦੇ ਹਨ ਇਹ ਸਾਰਾ ਮਾਜਰਾ ਇੱਕ ਈਸਾਈ ਫਾਜ਼ਰੀ ਫਾਦਰ ਜੋਹਨ ਵੇਖ ਰਿਹਾ ਸੀ ਉਹ ਇੱਕ ਬਜ਼ੁਰਗ ਆਦਮੀ ਸੀ ਜਿਸ ਦੀ ਚਿੱਟੀ ਦਾੜੀ ਅਤੇ ਸਾਦਾ ਜਿਹਾ ਕੋਟ ਉਸ ਨੂੰ ਵੱਖਰਾ ਦਿਖਾ ਰਿਹਾ ਸੀ ਉਹ ਟ੍ਰੇਨ ਦਾ ਇੰਤਜ਼ਾਰ ਕਰ ਰਿਹਾ ਸੀ ਅਤੇ ਇਸ ਘਟਨਾ ਨੂੰ ਵੇਖ ਕੇ ਹੱਕਾ ਬੱਕਾ ਰਹਿ ਗਿਆ ਉਸਨੇ ਅੱਗੇ ਵੱਧ ਕੇ ਕਿਹਾ ਕਿ ਇਹ ਤਾਂ ਅਜੰਬਾ ਹੈ ਸਾਡੇ ਯੀਸੂ ਮਸੀਹ ਨੇ ਸਿਖਾਇਆ ਸੀ ਕਿ ਜਦੋਂ ਕੋਈ ਤੁਹਾਡੀ ਇੱਕ ਗੱਲ ਤੇ ਥੱਪੜ ਮਾਰੇ ਤਾਂ ਦੂਜੀ ਗੱਲ ਵੀ ਅੱਗੇ ਕਰ ਦੋ ਪਰ ਇਸ ਸਿੱਖ ਨੇ ਤਾਂ ਥੱਪੜ ਮਾਰਨ ਵਾਲੇ ਦੇ ਪੈਰ ਹੀ ਫੜ ਲਏ ਅਤੇ ਮਾਫੀ ਮੰਗ ਲਈ ਇਸ ਤੋਂ ਵੱਡੀ ਨਿਮਰਤਾ ਅਤੇ ਸਹਿਨਸੀਲਤਾ ਮੈਂ ਕਦੇ ਨਹੀਂ ਦੇਖੀ ਭਾਈ ਜਸਵੰਤ ਸਿੰਘ ਕਿਉਂਕਿ ਨੇੜੇ ਆਗੇ ਸਨ ਤੇ ਪਾਦਰੀ ਨੂੰ ਜਵਾਬ ਦਿੱਤਾ ਪਾਦਰੀ ਜੀ ਇੱਥੇ ਤੇ ਇੱਕ ਛੋਟੀ ਜੀ ਗਲਤੀ ਹੋ ਗਈ ਸਾਨੂੰ ਇਹ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਹੈ ਸ਼ੇਖ ਫਰੀਦ ਜੀ ਫਰਮਾਉਂਦੇ ਹਨ ਫਰੀਦਾ ਜੈ ਤੋਂ ਮਾਰਨ ਜੁੱਤੀਆਂ ਤੇ ਨਾ ਨਾ ਮਾਰੇ ਹੁਕਮ ਆਪਣੇ ਕਰ ਜਾਈਏ ਪੈਰ ਤੇ ਨਾਂ ਦੇ ਚੁੰਮ। ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਕਿ ਗੁੱਸੇ ਨਾਲ ਨਹੀਂ ਸਭ ਨੂੰ ਪਿਆਰ ਅਤੇ ਨਿਮਰਤਾ ਦੇ ਨਾਲ ਜਿੱਤਿਆ ਜਾਂਦਾ ਹੈ। ਪਾਦਰੀ ਨੇ ਸਿਰ ਹਿਲਾਇਆ ਅਤੇ ਇਹ ਬੋਲਿਆ ਕਿ ਤੁਹਾਡੇ ਗੁਰੂ ਦੀ ਸਿੱਖਿਆ ਸੱਚਮੁੱਚ ਦਿਲ ਨੂੰ ਛੂਹ ਜਾਂਦੀ ਹੈ। ਇਸ ਘਟਨਾ ਦੌਰਾਨ ਇੱਕ ਆਰਿਆ ਸਮਾਜੀ ਲਾਲਾ ਮੋਹਨ ਲਾਲ ਉੱਥੇ ਹੀ ਖੜਾ ਸੀ। ਉਹ ਇੱਕ ਦੁਕਾਨਦਾਰ ਸੀ ਜੋ ਕਿ ਆਪਣੀ ਚਤੁਰਾਈ ਤੇ ਮਾਣ ਕਰਦਾ ਸੀ। ਉਸਨੇ ਭਾਈ ਗੁਰਮੀਤ ਸਿੰਘ ਦਾ ਮਜ਼ਾਕ ਉਡਾਉਣਾ ਸ਼ੁਰੂ ਕਰ ਦਿੱਤਾ। ਉਸਨੇ ਉੱਚੀ ਆਵਾਜ਼ ਵਿੱਚ ਕਿਹਾ ਸਿੱਖ ਤਾਂ ਆਪਣੇ ਆਪ ਨੂੰ ਸਵਾ ਲੱਖ ਦਾ ਸੂਰਮਾ ਕਹਿੰਦੇ ਹਨ। ਪਰ ਇਸ ਸਿੱਖ ਨੇ ਡਰਦੇ ਮਾਰੇ ਸਿਪਾਹੀ ਦੇ ਪੈਰੀਂ ਫਰਲੇ ਉਸ ਨੂੰ ਚਾਹੀਦਾ ਸੀ ਕਿ ਸਿਪਾਹੀ ਨੂੰ ਸੌ ਦਿੰਦਾ ਅਤੇ ਟਾਈਮ ਨਾਲ ਉਸ ਦਾ ਗळा ਲਾ ਦਿੰਦਾ ਪਰ ਇਸ ਨੇ ਤਾਂ ਕਮਜ਼ੋਰੀ ਦਿਖਾਈ ਭਾਈ ਅਮਰਜੀਤ ਸਿੰਘ ਨੇ ਸ਼ਾਂਤੀ ਦੇ ਨਾਲ ਜਵਾਬ ਦਿੱਤਾ ਲਾਲਾ ਜੀ ਸਿੱਖੀ ਦੀ ਤਾਕਤ ਗੁੱਸੇ ਜਾਂ ਲੜਾਈ ਵਿੱਚ ਨਹੀਂ ਸਗੋ ਸੱਚ ਅਤੇ ਸਹਿਨਸੀਲਤਾ ਵਿੱਚ ਹੈ ਤੁਸੀਂ ਸਮਝੋਗੇ ਜਦੋਂ ਸਵਾ ਆਵੇਗਾ ਲਾਲਾ ਚੁੱਪ ਹੋ ਗਿਆ ਪਰ ਉਸ ਦੇ ਦਿਲ ਵਿੱਚ ਅਜੇ ਵੀ ਸ਼ੱਕ ਸੀ ਕੁਦਰਤੀ ਤੌਰ ਤੇ ਉਹ ਵੀ ਸਿੱਖਾਂ ਨਾਲ ਬਾਬਾ ਹਰਵੰਦ ਸਿੰਘ ਜੀ ਦੇ ਘਰ ਜਾ ਰਿਹਾ ਸੀ ਇਸ ਲਈ ਉਹ ਮਗਰ ਮਗਰ ਤੁਰ ਪਿਆ ਸਟੇਸ਼ਨ ਤੋਂ ਨਿਕਲ ਕੇ ਸਿੰਘ ਅਤੇ ਲਾਲਾ ਮੋਨ ਲਾਲ ਅੱਗੇ ਵੱਧ ਗਏ ਰਸਤੇ ਵਿੱਚ ਬਾਜ਼ਾਰ ਆਇਆ ਜਿੱਥੇ ਵੱਡੀਆਂ-ਵੱਡੀਆਂ ਦੁਕਾਨਾਂ ਅਤੇ ਭੀੜ ਭੜਾਕੇ ਦਾ ਇਲਾਕਾ ਸੀ ਸੂਰਜ ਢਲ ਰਿਹਾ ਸੀ ਅਤੇ ਠੰਡੀ ਹਵਾ ਦੇ ਨਾਲ ਉਸ ਭੀੜ ਭੜਾਕੇ ਵਿੱਚ ਸ਼ੋਰ ਸ਼ਰਾਬੇ ਵਿੱਚ ਵੀ ਇੱਕ ਅਜੀਬ ਜਿਹਾ ਸਨਾਟਾ ਮਹਿਸੂਸ ਹੋ ਰਿਹਾ ਸੀ ਸਿੰਘਾਂ ਨੇ ਪਾਣੀ ਪੀਣ ਦਾ ਫੈਸਲਾ ਲਿਆ ਭਾਈ ਗੁਰਮੀਤ ਸਿੰਘ ਥੋੜਾ ਅੱਗੇ ਚਲੇ ਗਏ ਜਿੱਥੇ ਇੱਕ ਛੋਟਾ ਜਿਹਾ ਪਿਆਉ ਲੱਗਾ ਸੀ ਉਹ ਪਾਣੀ ਪੀ ਕੇ ਵਾਪਸ ਮੁੜ ਰਹੇ ਸਨ ਕਿ ਅਚਾਨਕ ਇੱਕ ਔਰਤ ਦੀਆਂ ਚੀਕਾਂ ਸੁਣਾਈ ਦੇਣੀਆਂ ਸ਼ੁਰੂ ਹੋ ਗਈਆਂ ਭਾਈ ਗੁਰਮੀਤ ਸਿੰਘ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗ ਪਿਆ ਉਹ ਤੇਜ਼ੀ ਨਾਲ ਆਵਾਜ਼ ਵੱਲਾ ਵਦੇ ਜਿੱਥੇ ਉਹਨਾਂ ਨੇ ਵੇਖਿਆ ਕਿ ਚਾਰ ਗੁੰਡੇ ਬਦਮਾਸ਼ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ ਇੱਕ ਗਰੀਬ ਰੇੜੀ ਵਾਲੀ ਦੀ ਕੁੜੀ ਨੂੰ ਘੇਰ ਕੇ ਉਸ ਨਾਲ ਬੁਰਾ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਉਹ ਹੱਟੇ-ਕੱਟੇ ਸਨ ਅਤੇ ਉਹਨਾਂ ਦੇ ਹੱਥ ਵਿੱਚ ਸ਼ਰਾਬ ਦੀਆਂ ਬੋਤਲਾਂ ਅਤੇ ਚਾਕੂ ਸਨ ਭਾਈ ਗੁਰਮੀਤ ਸਿੰਘ ਦਾ ਖੂਨ ਖੋਲ ਪਿਆ ਉਹਨਾਂ ਨੇ ਗੁਰਗੋਵਿੰਦ ਸਿੰਘ ਦਾ ਨਾਮ ਲਿਆ ਅਤੇ ਜ਼ੋਰ ਦੀ ਜਕਾਰਾ ਛੱਡ ਕੇ ਇੱਕ ਪਲ ਵਿੱਚ ਉਹਨਾਂ ਨੇ ਚਾਰਾਂ ਨੂੰ ਝਪਟ ਪਏ ਉਹਨਾਂ ਨੇ ਚਾਰਾਂ ਸ਼ਰਾਬੀਆਂ ਦੇ ਹਥਿਆਰ ਖੋਲੇ ਅਤੇ ਆਪਣੀ ਤਾਕਤ ਦੇ ਨਾਲ ਉਹਨਾਂ ਨੂੰ ਕੁੱਟਿਆ ਕਿ ਚਾਰੇ ਜ਼ਮੀਨ ਤੇ ਲੇ ਬਾਕੀ ਇੱਕ ਦੀ ਤਾਂ ਬਾਹ ਵੀ ਟੁੱਟ ਗਈ ਅਤੇ ਉਸ ਦੇ ਵਿੱਚੋਂ ਖੂਨ ਨਿਕਲਣ ਲੱਗ ਪਿਆ। ਬਾਕੀ ਤਿੰਨੋਂ ਵੇਖ ਕੇ ਹੀ ਬੇਹੋਸ਼ ਹੋ ਗਏ। ਭਾਈ ਗੁਰਮੀਤ ਸਿੰਘ ਨੇ ਉਸ ਕੁੜੀ ਨੂੰ ਚੁੱਕਿਆ ਅਤੇ ਸੁਰੱਖਿਅਤ ਥਾਂ ਤੇ ਛੱਡਿਆ ਅਤੇ ਬਾਅਦ ਵਿੱਚ ਉਹਨਾਂ ਚਾਰ ਹੀ ਸ਼ਰਾਬੀਆਂ ਨੂੰ ਇੱਕ ਆਟੋ ਵਿੱਚ ਹਸਪਤਾਲ ਪੇ ਦਿੱਤਾ। ਇਸ ਦੌਰਾਨ ਭਾਈ ਜਸਵੰਤ ਸਿੰਘ, ਭਾਈ ਅਮਰਜੀਤ ਸਿੰਘ ਅਤੇ ਲਾਲਾ ਮੋਹਨ ਲਾਲ ਉੱਥੇ ਹੀ ਪਹੁੰਚ ਗਏ ਸਨ। ਉਹਨਾਂ ਨੇ ਸਾਰਾ ਨਜ਼ਾਰਾ ਦੇਖਿਆ। ਭਾਈ ਜਸਵੰਤ ਸਿੰਘ ਨੇ ਲਾਲਾ ਮੋਹਨ ਲਾਲ ਬਲ ਵੇਖਦ ਕੇ ਕਿ ਹ ਲਾਲਾ ਜੀ ਹਣ ਵੇਖੋ ਸਿੱਖੀ ਦੀ ਸ਼ਾਨ ਜਦੋਂ ਸਿਪਾਈ ਨੇ ਥੱਪੜ ਮਾਰਿਆ ਸੀ ਤਾਂ ਭਾਈ ਗੁਰਮੀਤ ਨੇ ਸਾਂਹ ਸਿਲਤਾ ਦੀ ਮਿਸਾਲ ਕਾਇਮ ਕੀਤੀ ਪਰ ਜਦੋਂ ਇੱਕ ਅਬਲਾ ਦੀ ਇੱਜ਼ਤ ਬਚਾਉਣ ਦੀ ਗੱਲ ਆਈ ਤਾਂ ਇਕੱਲੇ ਨਹੀਂ ਚਾਰ ਹੱਟੇ ਕੱਟੇ ਸ਼ਰਾਬੀਆਂ ਨੂੰ ਸਬਕ ਸਿਖਾ ਦਿੱਤਾ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਖਲੀ ਅਸਲੀ ਸਿੱਖ ਸੰਤ ਅਤੇ ਸਿਪਾਈ ਦਾ ਸੁਮੇਲ ਲਾਲਾ ਮੋਹਨ ਲਾਲ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਉਸਨੇ ਹੱਥ ਜੋੜ ਕੇ ਕਿਹਾ ਖਾਲਸਾ ਜੀ ਮੈਨੂੰ ਮਾਫ ਕਰ ਦਿਓ ਮੈਂ ਸਿੱਖੀ ਦੀ ਤਾਕਤ ਨੂੰ ਗਲਤ ਸਮਝਿਆ ਹੁਣ ਪਤਾ ਲੱਗਾ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖਾਂ ਵਿੱਚ ਸ਼ੈਨਸ਼ੀਲਤਾ ਅਤੇ ਸੂਰਬੀਰਤਾ ਦੋਵੇਂ ਹਨ ਗੁਰੂ ਆਹ ਤੇ ਤਲਵਾਰ ਦੇ ਤੇਜੀ ਸਨ ਕਲਮ ਦੇ ਤੇਜੀ ਸਨ ਜਦੋਂ ਤਲਵਾਰ ਚਲਾਈ ਤਾਂ ਦੁਸ਼ਮਣ ਭੱਜ ਗਏ ਜਦੋਂ ਕਲਮ ਚਲਾਈ ਤਾਂ ਔਰੰਗਜ਼ੇਬ ਵਰਗੇ ਬਾਦਸ਼ਾਹ ਦੀ ਵੀ ਰੂਹ ਕੰਬ ਗਈ ਪਾਦਰੀ ਜੋਨ ਨੇ ਵੀ ਅੱਗੇ ਆ ਕੇ ਕਿਹਾ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕਈ ਧਰਮ ਦੇਖੇ ਪਰ ਤੁਹਾਡੇ ਗੁਰੂ ਦੀ ਸਿੱਖਿਆ ਵਰਗੀ ਨਿਮਰਤਾ ਅਤੇ ਤਾਕਤ ਦਾ ਮੇਲ ਨਹੀਂ ਦੇਖਿਆ ਇਹ ਸੱਚਮੁੱਚ ਗੁਰੂ ਦੀ ਕਿਰਪਾ ਹੈ ਇਸ ਘਟਨਾ ਤੋਂ ਬਾਅਦ ਸਿੰਘ ਬਾਬਾ ਹਰਵੰਦ ਸਿੰਘ ਜੀ ਦੇ ਘਰ ਪਹੁੰਚੇ ਉੱਥੇ ਗੁਰਮਤ ਸਮਾਗਮ ਹੋਇਆ ਜਿੱਥੇ ਭਾਈ ਗੁਰਮੀਤ ਸਿੰਘ ਨੇ ਕੀਰਤਨ ਕੀਤਾ ਉਹਨਾਂ ਦੀ ਆਵਾਜ਼ ਦੇ ਵਿੱਚ ਗੁਰਬਾਣੀ ਦਾ ਰਸ ਇਹ ਇੰਨਾ ਡੁੱਬਿਆ ਕਿ ਸੰਗਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਲਾਲਾ ਮੋਹਨ ਲਾਲ ਅਤੇ ਪਾਦਰੀ ਜੋਂ ਵੀ ਉਹਨਾਂ ਦੇ ਪਿੱਛੇ-ਪਿੱਛੇ ਉੱਥੇ ਆ ਗਏ ਅਤੇ ਸੰਗਤ ਦੇ ਵਿੱਚ ਬੈਠੇ ਸਨ ਉਹਨਾਂ ਦੇ ਦਿਲ ਵਿੱਚ ਵੀ ਸਿੱਖੀ ਪ੍ਰਤੀ ਇੱਕ ਨਵਾਂ ਸਤਕਾਰ ਪੈਦਾ ਹੋਇਆ ਇਸ ਘਟਨਾ ਤੋਂ ਸਾਨੂੰ ਇਹ ਸਿੱਖਣਾ ਚਾਹੀਦਾ ਹੈ ਕਿ ਗੁਰੂ ਦਾ ਸਿੱਖ ਨਾ ਸਿਰਫ ਨਿਮਰਤਾ ਨਾਲ ਜਿਨਾ ਜਾਣਦਾ ਹੈ ਪਰ ਮੁਕਾਂ ਹੋਂ ਤੇ ਸੂਰਬੀਰਤਾ ਵੀ ਦਿਖਾਉਂਦਾ ਹੈ ਉਹ ਸਿਰਫ ਹਮਲਾ ਕਰਨਾ ਜਾਂ ਜਕਾਰਾ ਲਾ ਕੇ ਲੋਕਾਂ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ ਜਿਵੇਂ ਕਿ ਅੱਜਕੱਲ ਦਾ ਮੀਡੀਆ ਚਲਾਇਆ ਜਾਂਦਾ ਹੈ ਕਿ ਨਿਹੰਗ ਸਿੰਘ ਨੇ ਫਲਾਣੇ ਪੁਲਿਸ ਦੀ ਬਾਂਹ ਤੋੜਤੀ ਨਿਹੰਗ ਸਿੰਘ ਨੇ ਇਹ ਦੁੱਤਾਂ ਨਹੀਂ ਹੰਗਸ ਸਿੰਘ ਨੇ ਉਹ ਕਰ ਦਿੱਤਾ ਪਰ ਉਹ ਕੋਈ ਨਹੀਂ ਦਿਖਾਉਂਦਾ ਕਿ ਸਿੱਖ ਕਿੱਥੇ ਕਿੱਥੇ ਪਹੁੰਚ ਕੇ ਲੰਗਰ ਲਗਾ ਰਹੇ ਹਨ ਸਿੱਖਾਂ ਨੇ ਕਿੰਨੀਆਂ ਜਾਨਾਂ ਬਚਾਈਆਂ ਨੇ ਕਿੰਨੇ ਲੋਕ ਭੁੱਖੇ ਲੋਕ ਦਿੱਲੀ ਹਰ ਰੋਜ਼ ਗੁਰਦੁਆਰਾ ਬੰਗਲਾ ਸਾਹਿਬੇ ਜਾ ਕੇ ਲੰਗਰ ਛਕਦੇ ਨੇ ਉਹ ਸਾਨੂੰ ਕੋਈ ਨਹੀਂ ਦਿਖਾਉਂਦਾ ਸਭ ਲੋਕ ਬਸ ਅੱਜਕੱਲ ਇਹ ਹੀ ਪ੍ਰਚਾਰ ਕਰਨ ਵਿੱਚ ਲੱਗੇ ਨੇ ਕਿ ਦੋਸਤੋ ਕਿਵੇਂ ਸਿੱਖਾਂ ਨੂੰ ਬਦਨਾਮ ਕੀਤਾ ਜਾਵੇ ਸੋ ਦੋਸਤੋ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ ਧੰਨਵਾਦ